ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਐਥਲੀਟ ਤਰੁਣ ਸ਼ਰਮਾ। ਵੀਰੇ, ਅੱਜ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਸਿੰਗਰ Karan Aujla ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ ਨੌਂ ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ ਉਹ ਜਾਣ ਤੋਂ ਬਚਾਤੀ। ਤੇ ਮੈਂ ਦਿਲੋਂ ਧੰਨਵਾਦ ਕਰਦਾ, ਮੈਂ ਤੇ ਮੇਰਾ ਪਰਿਵਾਰ, Karan Aujla ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਬਾਂਹ ਫੜੀ। ਤੇ ਦੂਜਾ ਮੈਂ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਐਥਲੀਟ ਤਰੁਣ ਸ਼ਰਮਾ। ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ ਬਾਰਾਂ ਲੱਖ ਰੁਪਏ ਦਾ, ਕੁਝ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕਰੀ ਤੇ ਉਹ ਕੱਟ ਕਟਾ ਕੇ ਸਾਢੇ ਅੱਠ ਨੌ ਦੇ ਕਰੀਬ ਰਹਿ ਗਿਆ ਸੀਗਾ, ਅੱਠ ਲੱਖ ਸੱਤਰ ਹਜ਼ਾਰ। ਤੇ ਉਹ ਸਾਰੀ ਅਮਾਉਂਟ Karan Aujla ਬਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ। ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan Aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਸਿਰ ਤੇ ਜਿਹੜੀ ਛੱਤ ਸੀ ਉਹ ਜਾਣ ਤੋਂ ਬਚਾਤੀ। ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਇੱਦਾਂ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹੂੰਗਾ।